ਅੰਗਰੇਜ਼ਾਂ ਤੋਂ ਬਾਅਦ ਜਿਹੜੇ ਆ ਕੰਜਰ ਨੇ ਨਾ, ਕੰਜਰਾਂ ਦਾ ਰਾਜ ਆਵੇਗਾ।
ਹਾਂਜੀ, ਹੂੰ
ਤੇ ਉਹ ਕੰਜਰ ਪੇਸ਼ਾ ਜੋ ਹੋ ਰਿਹਾ ਸਾਰਾ। ਮੱਸਾ ਰੰਗੜ ਉਹ ਦਰਬਾਰ ਸਾਹਿਬ ਦੇ ਵਿੱਚ ਆਇਆ ਤੇ ਕੰਜਰੀਆਂ ਨਚਾਈਆਂ, ਸ਼ਰਾਬ ਉਹਨੇ ਪੀਤਾ ਸਾਰਾ।
ਹਾਂਜੀ ਜੀ ਹਾਂਜੀ ਹੂੰ
ਅੱਜ ਜਿਹੜਾ ਇਹ ਸੀਨ ਕਰਨ ਲੱਗੇ ਨੇ, ਇਹ ਤੋਂ ਦੋਵੇਂ ਇੱਕੋ ਚੀਜ਼ਾਂ ਨੇ।
ਹੂੰ
ਨਿਰੰਕਾਰੀਏ ਵੀ ਨੌਜਵਾਨ ਲੜਕੀਆਂ ਰੱਖੀਆਂ ਸਨ।
ਅੱਛਾ।
ਹਾਂਜੀ, ਤੇ ਨੌਜਵਾਨਾਂ ਨੂੰ ਭਰਮਾਉਣ ਵਾਸਤੇ, ਸਿੱਖੀ ਤੋਂ ਥੱਲੇ ਡੇਗਣ ਵਾਸਤੇ ਇਹ ਪੱਬਾਂ ਪਰ ਜ਼ੋਰ ਲੱਗਾ।
ਹੂੰ ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਪੰਥਕ ਅਕਾਲੀ ਲਹਿਰ ਦੇ ਆਗੂ ਦੇ ਕੋਲ, ਬਾਪੂ ਗੁਲਜ਼ਾਰ ਸਿੰਘ ਦੇ ਕੋਲ। ਭਾਈ ਗੁਲਜ਼ਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਗੁਲਜ਼ਾਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ।
ਸੋ ਗੱਲਬਾਤ ਕਰਨ ਲੱਗਿਆ ਮੁੱਦੇ ਤੇ, ਜਿਸ ਤਰ੍ਹਾਂ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਗੁਰੂਆਂ ਪੀਰਾਂ ਦੀ ਧਰਤੀ ਹੈ। ਅੰਮ੍ਰਿਤਸਰ ਧਰਤੀ ਜਿਹੜੀ ਸਾਡੀ ਨਗਰੀ ਹੈ, ਗੁਰੂਆਂ ਦੀ ਨਗਰੀ ਹੈਗੀ ਹੈ। ਉੱਥੇ ਬੜੀ ਵਾਰੀ ਅਬਦਾਲੀ ਵੀ ਆਏ, ਔਰੰਗਜ਼ੇਬ ਵੀ ਆਇਆ ਤੇ ਹੋਰ ਵੀ ਕਈਆਂ ਨੇ ਹਮਲੇ ਕੀਤੇ ਨੇ ਕਈ ਤਰ੍ਹਾਂ ਦੇ। ਬਲਕਿ ਉੱਥੇ ਦਾ ਜਿਹੜਾ ਸਰੋਵਰ ਹੈ ਦਰਬਾਰ ਸਾਹਿਬ ਦਾ, ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਦੱਬਣ ਦੀ ਕੋਸ਼ਿਸ਼ ਕੀਤੀ, ਮਿੱਟੀਆਂ ਪਾਈਆਂ ਗਈਆਂ, ਬਹੁਤ ਕੁਝ ਕੀਤਾ, ਜ਼ਬਰ ਜ਼ੁਲਮ ਬਹੁਤ ਕੀਤਾ ਗਿਆ। ਸੋ ਹੁਣ ਜਿਹੜੀ ਨਵੀਂ ਗੱਲ ਇੱਕ ਆਈ ਹੈ, ਦੋ ਚਾਰ ਦਿਨ ਦੀ ਗੱਲ ਹੈਗੀ ਹੈ ਵੀ ਇੱਕ ਨਵੀਂ ਪਰੇਡ ਉੱਥੇ ਸ਼ੁਰੂ ਹੋਣ ਜਾ ਰਹੀ ਸੀਗੀ ਰੋਜ਼ ਗਾਰਡਨ ਦੇ ਵਿੱਚ, ਜਿਹਦਾ ਨਾਮ ਸੀਗਾ G A Y parade. Baba ji, ਜਿਹੜੀ G A Y parade ਆਈ ਹੈ, ਇਹਨਾਂ ਨੂੰ ਹੋਰ ਕੋਈ ਜਗ੍ਹਾ ਨਹੀਂ ਲੱਭੀ, ਅੰਮ੍ਰਿਤਸਰ ਹੀ ਦੱਸਿਆ ਦੱਸਿਆ ਵੀ ਜਿੱਥੇ ਗੁਰੂ ਦੀ ਨਗਰੀ ਹੈਗੀ ਹੈ। ਜਿਸ ਤਰ੍ਹਾਂ G A Y parade ਉਹਨਾਂ ਨੇ ਸ਼ੁਰੂ ਕਰਨੀ ਸੀਗੀ ਸਤਾਈ ਅਪ੍ਰੈਲ ਨੂੰ, ਲੇਕਿਨ ਸਿੱਖ ਜਥੇਬੰਦੀਆਂ ਨੇ ਵਿਰੋਧ ਕੀਤਾ ਹੈਗਾ G A Y parade ਦਾ। ਸੋ ਇਹਦੇ ਪਿੱਛੇ ਸਾਜ਼ਿਸ਼ ਕੀ ਹੈਗੀ ਹੈ? ਕਿਉਂ ਨਗਰੀ ਨੂੰ ਚੁਣਿਆ ਗਿਆ, ਗੁਰੂ ਦੀ ਨਗਰੀ ਨੂੰ, ਹਰਮੰਦਰ ਸਾਹਿਬ ਜਿਹੜਾ ਅੰਮ੍ਰਿਤਸਰ ਦੀ ਧਰਤੀ ਸੀਗੀ, ਪਵਿੱਤਰ ਧਰਤੀ, ਵਾਰ-ਵਾਰ ਹਮਲੇ ਕਿਉਂ ਹੁੰਦੇ ਉੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕੀ ਫਤਿਹ।
ਪਿਆਰਿਓ, ਤੁਹਾਡਾ ਬਚਨ ਬੜਾ ਠੀਕ ਹੈ।
ਜੀ
ਸਮੇਂ ਸਮੇਂ ਇਹ ਅਕਾਲ ਤਖਤ ਤੇ ਹਰਿਮੰਦਰ ਸਾਹਿਬ ਨੂੰ ਢਾਹਣ ਦੀਆਂ ਕੋਸ਼ਿਸ਼ਾਂ ਸਮੇਂ ਸਮੇਂ ਹੁੰਦੀਆਂ ਰਹੀਆਂ।
ਜੀ
ਸਿਸਟਮ ਉਹੀ ਅੱਜ ਵੀ, ਚਾਹੇ ਮੁਗਲ ਹਕੂਮਤ ਰਹੀ ਹੈ, ਚਾਹੇ ਅੰਗਰੇਜ਼ ਰਹੇ ਨੇ, ਚਾਹੇ ਭਾਰਤ ਦੀ ਸਰਕਾਰ ਰਹੀ ਹੈ, ਜਿਹੜਾ ਉਦਣ ਚੱਲਦਾ ਸੀ ਉਹ ਹੀ ਅੱਜ ਮਿਸ਼ਨ, ਉਹ ਮਿਸ਼ਨ ਉੱਥੇ ਹੀ ਖੜਾ ਹੈ।
ਹੂੰ ਜੀ ਜੀ ਜੀ
ਮਿਸ਼ਨ ਦੇ ਵਿੱਚ ਕੋਈ ਫਰਕ ਨਹੀਂ ਪਿਆ, ਕਿਉਂਕਿ ਸਿੱਖ ਚੀਜ਼ ਹੀ ਇਹੋ ਜਿਹੀ ਹੈ।
ਹੂੰ ਹਾਂਜੀ
ਸਿੱਖਾਂ ਦੇ ਵਿੱਚ ਵੀ ਹੁਣ ਦੋ ਪਰਸੈਂਟ ਸਿਰਫ, ਮੈਂ ਫਿਰਦਾ ਰਹਿਣਾ, ਹਰ ਇੱਕ ਨੂੰ ਮਿਲਦੇ ਰਹੀਦਾ, ਦੋ ਪਰਸੈਂਟ ਸਿੱਖੀ ਸਿਰਫ ਪੰਜਾਬ ਦੇ ਵਿੱਚ, ਜ਼ਿਆਦੀ ਨਹੀਂ।
ਹਾਂਜੀ ਜੀ ਹੂੰ ਜੀ
ਇਹ ਜਿਹੜੀ ਦੋ ਪਰਸੈਂਟ ਵੀ ਰਹਿੰਦੀ ਹੈ ਨਾ, ਉਹਨੂੰ ਅੱਜ ਉਹ ਵੀ ਜ਼ੋਰ ਲੱਗਾ ਵੀ ਇਹ ਵੀ ਸਮਾਪਤ ਹੋ ਜਾਏ।
ਹਾਂਜੀ, ਜੀ।
ਇਹ ਸਿੱਖੀ ਅੱਜ ਹੋਣੀ ਨਹੀਂ ਚਾਹੀਦੀ।
ਹੂੰ।
ਸਭ ਤੋਂ ਵੱਡੀ ਰੁਕਾਵਟ ਇਹ ਵੇ ਜਿੰਨਾ ਕੁਝ ਹੋ ਰਿਹਾ ਨਵਾਂ ਕੋਈ ਨਾ ਕੋਈ ਤਰੀਕਾ ਨਵਾਂ।
ਜੀ।
ਪਹਿਲਾਂ ਨਿਰੰਕਾਰੀਏ ਨੂੰ ਇਹ ਚੀਜ਼ ਨਿਰੰਕਾਰੀਆ ਕਰਨ ਲੱਗਾ ਸੀ ਉਹ ਉੱਥੇ ਜਿਹੜੀ ਅੱਜ ਕੀਤੀ ਹੈ।
ਉੱਥੇ ਹੀ, ਹੂੰ।
ਨਿਰੰਕਾਰੀਆ ਤੇ ਦਾ ਇੱਕੋ ਹੀ ਕੰਮ ਹੈ ਦੋਵਾਂ ਦਾ ਨਾ, ਇੱਕ ਕੰਮ ਹੈ, ਮਤਲਬ ਦੂਜਾ ਕੋਈ ਫਰਕ ਨਹੀਂ ਇਹਨਾਂ 'ਚ।
ਹੂੰ। ਹੂੰ।
ਨਿਰੰਕਾਰੀਏ ਵੀ ਨੌਜਵਾਨ ਲੜਕੀਆਂ ਰੱਖੀਆਂ ਸਨ।
ਅੱਛਾ।
ਹਾਂਜੀ, ਤੇ ਨੌਜਵਾਨਾਂ ਨੂੰ ਭਰਮਾਉਣ ਵਾਸਤੇ, ਸਿੱਖੀ ਤੋਂ ਥੱਲੇ ਡੇਗਣ ਵਾਸਤੇ ਇਹ ਪੱਬਾਂ ਭਾਰ ਜ਼ੋਰ ਲੱਗਾ ਕਿਸੇ ਤਰ੍ਹਾਂ ਸਿੱਖੀ ਹਾਂਜੀ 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 ਬਿਲਕੁਲ ਹੀ।
ਹੂੰ। ਲੜਕੀਆਂ ਦੀ ਨੁਮਾਇਸ਼ ਲਗਾਉਂਦੇ ਸੀ ਉੱਥੇ? ਅੱਛਾ।
ਹਾਂਜੀ,
ਠੀਕ ਹੈ।
ਤੇ ਉਹਨਾਂ ਦਾ ਤੇ ਬਹੁਤ ਹੀ ਉਹ ਵੀ ਕਠਿਨ ਕੰਮ ਸੀ, ਪਰ ਉਹਦੇ ਵੇਲੇ ਨਾਲ ਸਾਂਭਿਆ ਗਿਆ ਕੰਮ।
ਹੂੰ। ਜੀ।
ਗੁਰੂ ਨੇ ਕਿਰਪਾ ਕੀਤੀ ਤੇ ਗੁਰੂ ਹੁਣ ਵੀ ਕਿਰਪਾ ਕਰੇਗਾ, ਸਾਨੂੰ ਘਬਰਾਉਣਾ ਵੀ ਨਹੀਂ ਚਾਹੀਦਾ।
ਜੀ। ਹੂੰ।
ਇਹ ਚੀਜ਼ ਨੂੰ ਡੱਕਣ ਵਾਸਤੇ ਹੀ ਖੋਰੇ ਉਹਨੇ ਖਾਲਸੇ ਨੂੰ ਪੈਦਾ ਕੀਤਾ ਹੈ।
ਜੀ।
ਇਹ ਇਹਨੂੰ ਮਿਟਾਉਣ ਦੀ ਕੋਸ਼ਿਸ਼ ਕਰਦੇ ਨੇ।
ਹੂੰ।
ਹੁਣ ਦੱਸੋ, ਮੱਸਾ ਰੰਗੜ ਉਹ ਦਰਬਾਰ ਸਾਹਿਬ ਦੇ ਵਿੱਚ ਆਇਆ ਤੇ ਕੰਜਰੀਆਂ ਨਚਾਈਆਂ, ਸ਼ਰਾਬ ਉਹਨੇ ਪੀਤਾ ਸਾਰਾ।
ਹਾਂਜੀ ਜੀ ਹਾਂਜੀ, ਹੂੰ।
ਅੱਜ ਜਿਹੜਾ ਇਹ ਸੀਨ ਕਰਨ ਲੱਗੇ ਨੇ, ਇਹ ਤੋਂ ਦੋਵੇਂ ਇੱਕੋ ਚੀਜ਼ਾਂ ਨੇ, ਮਤਲਬ ਕੋਈ ਫਰਕ ਨਹੀਂ।
ਹੂੰ। ਜੀ।
ਸਿੱਖ ਕੌਮ ਨੂੰ ਇਹ ਇੱਕ ਲਾ ਕੇ ਜਿਵੇਂ ਟੀਕਾ ਨਹੀਂ ਲਾਈਦਾ, ਮੈਨੂੰ ਕਿੰਨੀ ਕੁ ਇਹਨਾਂ ਦੇ ਵਿੱਚ ਪਾਵਰ ਹੈ।
ਹੂੰ।
ਬੀਬੀਆਂ ਜਾਂ ਕੋਈ ਲੰਗ- ਲਾਂਗਰੀ ਸਬਜ਼ੀ ਭਾਜੀ ਬਣਾਉਂਦਾ, ਉਹ ਇੱਕ ਦਾਣਾ ਟੋਹ ਕੇ ਵੇਂਹਦਾ ਵੀ ਮੈਂ ਬਹੁਤ ਇਹਨੂੰ ਰੇਜਾ ਦਿੱਤਾ, ਵੀ ਬੜਾ ਇਹਨੇ ਨਾਲ ਮੈਂ ਆਪਣਾ ਪੂਰਾ ਜ਼ੋਰ ਲਾਇਆ, ਗਲਿਆ ਕਿ ਨਹੀਂ ਗਲਿਆ।
ਜੀ, ਜੀ ਜੀ।
ਅੱਜ ਸਿੱਖ ਕੌਮ ਦੇ ਹਾਲਾਤ ਉਹ ਨੇ ਜੀ, ਇਹ ਜਿਹੜੀ ਚੀਜ਼ ਏ ਇਹ ਬਿਲਕੁਲ ਉਲਟੇ ਸਿੱਖਾਂ ਵਾਸਤੇ, ਸਿੱਖੀ ਨੂੰ ਬਰਬਾਦ ਕਰਨ ਵਾਸਤੇ ਵੇ।
ਜੀ।
ਇਹਦਾ ਕੋਈ ਮਤਲਬ ਨਹੀਂ, ਇਹ ਇੱਕ ਧੱਕਾ ਹੈ, ਧੱਕੇ ਦੀ ਚੀਜ਼ ਬਣਾ ਰਹੇ ਨੇ ਜੀ, ਇਹ ਪਲੇਟ ਜੀ ਫਲਾਣੀ, ਇਹਦਾ ਕੀ ਕੰਮ ਹੈ ਸਾਡੇ ਪੰਜਾਬ ਦੇ ਵਿੱਚ?
ਹੂੰ। ਜੀ ਜੀ।
ਜਿੰਨੇ ਦੂਜੇ ਧਰਮ ਨੇ ਉਹ ਖਤਮ ਹੋ ਚੁੱਕੇ ਨੇ ਪਹਿਲਾਂ ਹੀ, ਉਹ ਤੇ ਮੁਗਲਾਂ ਨੇ ਖਤਮ ਕਰ ਦਿੱਤੇ ਨੇ।
ਹੂੰ। ਜੀ।
ਉਹਨਾਂ ਦੇ ਵਿੱਚ ਕੋਈ ਮਤਲਬ ਦਿਲਚਸਪੀ ਨਹੀਂ ਵੀ ਸਾਡੀ ਕੋਈ ਮਰਿਆਦਾ ਹੁੰਦੀ ਏ, ਕੋਈ ਸਾਡੀ ਰਹਿਣੀ ਬਹਿਣੀ ਹੁੰਦੀ ਏ।
ਜੀ। ਹੂੰ।
ਉਹ ਉਹਨਾਂ ਦਾ ਖੁੱਲ੍ਹਾ ਕੰਮ ਹੈ, ਉਹਨਾਂ ਨੂੰ ਅਕਲ ਹੀ ਕੋਈ ਨਹੀਂ।
ਜੀ।
ਤੇ ਜਿਹੜੇ ਅਸੀਂ ਥੋੜ੍ਹੇ ਜਿਹੇ ਬਚੇ ਆ, ਸਾਡੇ ਵਿੱਚ ਵੀ ਤੁਹਾਨੂੰ ਦੱਸਿਆ ਦੋ ਪਰਸੈਂਟ ਬਚੇ ਨੇ।
ਜੀ, ਹੂੰ।
ਦੂਜਿਆਂ ਨੇ ਸਾਰਿਆਂ ਨੇ ਵੇਖਣਾ ਸੀ,
ਹੂੰ।
ਦੂਜਿਆਂ ਨੇ ਸਾਰਿਆਂ ਨੇ ਇਹ ਵੇਖਣ ਜਾਣਾ ਸੀ, ਕਿਉਂਕਿ ਇੱਥੋਂ ਸਬੂਤ ਹੁੰਦਾ ਹੈ, ਵਿਆਹਾਂ ਤੇ ਸ਼ਾਦੀਆਂ ਤੇ ਅਸੀਂ ਆਪਣੀਆਂ ਧੀਆਂ ਭੈਣਾਂ ਨਾਲ ਨੱਚਦੇ ਆ ਤੇ ਉਹ ਕੀ ਹੈ?
ਜੀ, ਹੂੰ।
ਸਾਨੂੰ ਗੁਰੂ ਨੇ ਇਹ ਨਹੀਂ ਅਕਲ ਦਿੱਤੀ ਵੀ ਆਹ ਕੰਮ ਤੁਸੀਂ ਕਰੋ।
ਜੀ ਹੂੰ
ਇਹ ਮੁੱਢ ਤੋਂ ਹੀ ਹੋ ਰਿਹਾ ਜੀ। ਮੱਸੇ ਰੰਗੜ ਦਾ ਸਿਰ ਲਾਹਿਆ, ਇਸੇ ਵਾਸਤੇ ਹੀ ਲਾਹਿਆ ਸੀ।
ਹੂੰ
ਇਹ ਸਾਰਾ ਉਹੀ ਹੋਈ ਏ। ਮੈਂ ਤੇ ਨਿੱਕਾ ਹੁੰਦਾ ਇਹ ਵੀ ਸੁਣਦਾ ਸਾਂ ਬਈ ਪਤਾ ਨਹੀਂ ਇਹ ਲਿਖਿਆ ਕਾਹਦੇ 'ਚ, ਇਹ ਨਹੀਂ ਮੈਨੂੰ ਹੁਣ ਪਤਾ ਵੀ ਰਮਾਇਣ 'ਚ ਇਹਨਾਂ ਦੀ ਲਿਖਿਆ ਜਾਂ ਕੋਈ ਇਹਨਾਂ ਦੇ ਹੋਰ ਗ੍ਰੰਥ 'ਚ ਲਿਖਿਆ।
ਹੂੰ ਜੀ ਜੀ
ਮੈਂ ਆਮ ਸੁਣਿਆ ਨਿੱਕੇ ਹੁੰਦਿਆਂ ਬਈ ਅਹ, ਅਮ, ਅੰਗਰੇ ਅਹ, ਅੰਗਰੇਜ਼ਾਂ ਤੋਂ ਬਾਅਦ ਅਹ, ਇਹਨਾਂ ਦਾ ਆਪਣਾ ਅਹ, ਜਿਹੜੇ ਆ ਕੰਜਰ ਨੇ ਨਾ, ਕੰਜਰਾਂ ਦਾ ਰਾਜ ਆਵੇਗਾ।
ਹੂੰ ਹਾਂਜੀ ਹੂੰ
ਤੇ ਉਹ ਕੰਜਰ ਪੇਸ਼ਾ ਜੋ ਹੋ ਰਿਹਾ ਸਾਰਾ, ਸਾਨੂੰ ਆ ਟੀਵੀ ਮਹਿਲਾਂ ਨੇ ਕੰਜਰ ਪੇਸ਼ੇ ਤੇ ਲਾ ਦਿੱਤਾ ਹੈ।
ਭਾਈ ਸਾਹਿਬ ਜੀ, ਕਿ ਇੱਥੇ ਸਵਾਲ ਉੱਠਦਾ ਹੈ ਵੀ ਜਿਵੇਂ ਪ੍ਰਮਾਤਮਾ ਦੀ ਦੇਣ ਹੈ, ਪ੍ਰਮਾਤਮਾ ਕੁਦਰਤ ਇੱਕ ਉਹਦਾ ਇੱਕ ਨਿਯਮ ਹੈ, ਇੱਕ ਹੁੰਦਾ ਮਰਦ, ਇੱਕ ਹੁੰਦੀ ਔਰਤ।
ਹਾਂਜੀ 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 ਹਾਂਜੀ
ਜਿਵੇਂ ਆਪਾਂ ਗੱਲ ਕਰੀਏ, ਇੱਕ ਆਪਾਂ ਅੰਗਰੇਜ਼ੀ ਦਾ ਸ਼ਬਦ ਹੁੰਦਾ ਵੀ ਕਿੰਨਰ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਖੁਸਰਾ।
ਹਾਂਜੀ ਹਾਂਜੀ ਹਾਂਜੀ
ਇੱਕ ਔਰਤ ਹੁੰਦੀ ਹੈ, ਇੱਕ ਮਰਦ ਹੁੰਦਾ ਹੈ। ਤੇ ਇੱਕ ਜਿਹੜਾ ਇਹ ਰੱਬ ਤੋਂ ਬਣਾਇਆ, ਇਹ ਕੁਦਰਤ ਦਾ ਨਿ- ਨਿਯਮ ਜਿਵੇਂ ਹੈਗਾ, ਜਿਵੇਂ ਕਿੰਨਰ ਹੈ, ਆਪਾਂ ਅੰਗਰੇਜ਼ੀ ਚ ਕਹਿੰਦੇ ਹਾਂ।
ਹੂੰ
ਇੱਕ ਤਾਂ ਇਹ ਹੋ ਗਏ। ਜਿਹੜੇ ਇਹ ਲੋਕ ਨੇ GAY ਪਰੇਡ ਵਾਲੇ, ਇਹਨਾਂ ਨੂੰ ਅੰਗਰੇਜ਼ੀ ਦੇ ਵਿੱਚ ਇੱਕ ਵੱਡਾ ਫ- ਨਾਮ ਦਿੱਤਾ ਗਿਆ। ਮੈਂ ਉਹ ਐਨਕ ਲਾ ਕੇ ਮੈਂ ਪੜ੍ਹਦਾ, ਮੈਂ ਉਹ ਮੈਂ ਤੁਹਾਨੂੰ ਨਾਮ ਦੱਸਦਾ। ਇਹ ਭਾਈ ਸਾਹਿਬ ਜਿਹੜਾ ਇਹਦਾ ਇਹਦਾ ਨਾਮ ਦਿੱਤਾ ਗਿਆ ਨਾ, ਅੰਗਰੇਜ਼ੀ ਦੇ ਵਿੱਚ ਬਹੁਤ ਲੰਬਾ ਨਾਮ ਹੈਗਾ। ਇਹਦਾ ਨਾਮ ਸ਼ਾਰਟ ਚ ਗੱਲ ਕਰੀਏ ਤਾਂ L G B T Q I A, lesbian, G A Y, bisexual, transgender, queer, intersex and asexual। ਇੰਨਾ ਲੰਬਾ ਨਾਮ ਹੈ, ਇਸ ਤਰ੍ਹਾਂ ਤਰ ਕਰਕੇ ਇਸ ਦਾ ਨਾਮ ਰੱਖਿਆ ਗਿਆ ਹੈ। ਤੇ ਭਾਈ ਸਾਹਿਬ, ਇਹ ਇਹ ਜਿਹੜੇ ਲੋਕ ਨੇ, ਨੌਜਵਾਨ ਹੈਗੇ ਨੇ ਚਾਹੇ ਨੌਜਵਾਨ ਲੜਕੀਆਂ ਹੈਗੀਆਂ ਨੇ, ਉਹ ਇਹ ਗੱਲ ਕਹਿੰਦੇ ਨੇ, ਡਾਕਟਰ ਸਾਇੰਸਦਾਨ ਇਹ ਗੱਲ ਕਹਿੰਦੇ ਨੇ ਵੀ ਇਹ ਜਿਹੜੀ ਲੜਕੀ ਹੁੰਦੀ ਹੈ, ਉਹਨਾਂ ਦੇ ਵਿੱਚ ਮਾਦਾ ਦਾ ਕੁਛ ਅੰਸ਼ ਹੁੰਦੇ ਨੇ ਕੁਛ, ਉਹ ਲੜਕੀਆਂ ਵਾਲੇ ਕੰਮ ਨਹੀਂ ਕਰਦੀ, ਉਹ ਲੜਕਿਆਂ ਵਾਲੇ ਕੰਮ ਕਰਦੀ ਆ। ਤੇ ਜਿਹੜਾ ਲੜਕਾ ਹੁੰਦਾ ਉਹ ਲੜਕੀ ਵਾਲੇ ਕੰਮ ਕਰਦਾ। ਫਿਰ ਉਹਨਾਂ ਦਾ ਜਿਹੜਾ ਲਿੰਗ ਹੈ ਉਹ ਚੇਂਜ ਕਰਦੇ ਹੈਗੇ ਨੇ। ਫਿਰ ਇਹ ਲੋਕ ਜਿਹੜੇ ਨੇ, ਕਹਿੰਦੇ ਇਹਨਾਂ ਨੇ ਆਪਣਾ ਇੱਕ ਵੱਡਾ ਇੱਕ ਸੰਸਥਾਵਾਂ ਬਣਾ ਲਈਆਂ ਨੇ ਵੱਡੀਆਂ, ਇਹਨਾਂ ਨੇ ਜਿਵੇਂ ਇੱਕ ਨਾ ਆਪਣਾ ਸਭਾਵਾਂ ਬਣਾ ਲਈਆਂ ਨੇ, ਜਿਵੇਂ ਜਥੇਬੰਦੀਆਂ ਹੁੰਦੀਆਂ ਨਾ ਕੋਈ, ਇਸ ਤਰ੍ਹਾਂ ਇਹਨਾਂ ਨੇ ਪੂਰੇ ਦੇਸ਼ ਦੇ ਵਿੱਚ, ਬਾਹਰਲੇ ਦੇਸ਼ਾਂ ਵਿੱਚ ਕਹਿੰਦੇ ਇਹਨਾਂ ਦੀਆਂ ਸੰਸਥਾਵਾਂ ਵੱਡੀਆਂ ਵੱਡੀਆਂ ਬਣੀਆਂ ਹੋਈਆਂ ਨੇ। ਇਹ ਹੱਕਾਂ ਦਾ, ਇਹ ਕਹਿੰਦੇ ਵੀ ਸਾਨੂੰ ਆਪਣੇ ਹੱਕ ਦਿਓ, ਅਸੀਂ ਵੀ ਵੱਖਰੇ ਤਰੀਕੇ ਨਾਲ ਰਹਿਣਾ। ਇਹ ਆਪਣਾ ਸੈਕਸ ਚੇਂਜ ਕਰਦੇ ਆ, ਲਿੰਗ ਚੇਂਜ ਕਰਦੇ ਆ। ਇਹ ਕਿਵੇਂ, ਕੀ ਕਹਿ ਰਹੇ ਹੋ ਉਹਨਾਂ ਬਾਰੇ?
ਇਹ ਸਹੀ ਹੈ, ਇਹ ਸਹੀ ਹੈ ਤੁਹਾਡੀ ਗੱਲ।
ਹਾਂ ਹਾਂ।
ਵੈਸੇ ਤੇ ਇਹ ਮਤਲਬ ਇਹ ਇਹ ਜਿੱਦਣ ਦੀ ਸਰਕਾਰ ਬਣੀ ਹੈ, ਇਹ ਆਜ਼ਾਦ ਹੋਇਆ ਮੁਲਕ, ਇਸ ਚੀਜ਼ ਨੂੰ ਉੱਤੇ ਲਿਆਉਣ ਦਾ ਉਦੋਂ ਦੀ ਜ਼ੋਰ ਲੱਗਾ ਆ।
ਹੂੰ ਹੂੰ ਹੂੰ
ਸਿਰਫ ਇੱਕੋ ਹੀ ਤੁਹਾਨੂੰ ਦੱਸਿਆ, ਸਿੱਖੀ ਬਾਰੇ ਇਹ ਗਲਤ ਕੰਮ ਹੈ। ਖੁਸਰੇ ਹਨ, ਉਹ ਕੁਦਰਤ ਦੇ ਬਣਾਏ ਨੇ, ਪਰਮਾਤਮਾ ਨੇ ਉਹਨੂੰ ਬਣਾਇਆ, ਕੋਈ ਬੰਦੇ ਨੇ ਨਹੀਂ ਬਣਾਇਆ।
ਹੂੰ ਜੀ ਹਾਂ ਹਾਂ ਹੂੰ
ਦੂਜਾ ਇਹ ਵੇ, ਜਿਹੜੀਆਂ ਚੀਜ਼ਾਂ ਇਹ ਆਂਦੇ ਨੇ, ਸਾਡੇ ਸਿੱਖ ਕੌਮ ਵਿੱਚ ਪਹਿਲਾਂ ਇਹ ਮੌਜੂਦ ਹੋਈਆਂ ਨੇ।
ਜੀ ਹੂੰ
ਭਾਈ ਤਾਰੂ ਸਿੰਘ ਦੀ ਖੋਪਰੀ ਲੱਥੀ ਏ ਤੇ ਉਹਦੀ ਭੈਣ ਤਾਰੋ ਸੀ, ਉਹ ਮਰਦਾਂ ਵਾਲੇ ਕੰਮ ਕਰਦੀ, ਲੰਗਰ ਪਕਾਉਂਦੀ ਸੀ, ਵਾਹੀ ਨਾਲ ਕਰਾਂਦੀ ਸੀ।
ਹਾਂਜੀ ਜੀ ਹੂੰ
ਅੱਜ ਵੀ ਸਾਡੀਆਂ ਬੀਬੀਆਂ ਮੱਝੀਂ ਨਾਲ ਚੋਂਦੀਆਂ ਨੇ, ਮਾਲ ਡੰਗਰ ਸਾਂਭਦੀਆਂ ਨੇ, ਜਹਾਜ਼ਾਂ ਤੱਕ ਚਲਾਉਂਦੀਆਂ ਨੇ।
ਅੱਛਾ, ਉਹ ਬੀਬੀ ਤੇ ਇਹ ਲੋਕਾਂ ਦੇ ਵਿੱਚ ਕਿੰਨਾ ਫਰਕ ਹੈ?
ਮਤਲਬ ਮਰਦ ਦੇ ਤੇ ਫਰਕ ਕੰਮ ਵਿੱਚ ਨਹੀਂ, ਪਰ ਇਹ ਜਾਣ ਬੁੱਝ ਕੇ ਉਲਟ ਕੰਮ ਕਰ ਰਹੇ ਨੇ।
ਹੂੰ ਹੂੰ
ਮਤਲਬ ਬੀਬੀ ਵੀ ਮਰਦ ਬਣ ਕੇ, ਭਾਈ ਮ- ਸ਼ਰਨ ਕੌਰ ਬੀਬੀ ਸੀ, ਉਹਨੇ ਮਰਦ ਬਣ ਕੇ ਘੇਰੇ ਦੇ ਵਿੱਚੋਂ ਨਿਕਲ ਕੇ ਜਾ ਕੇ ਹਰੀ ਸਿੰਘ ਨਲਵੇ ਨੂੰ ਚਿੱਠੀ ਦਿੱਤੀ।
ਹੂੰ ਜੀ
ਕੀ ਉਹਨੂੰ ਕਹੋਗੇ, ਮਰਦ ਹੈ ਕਿ ਨਹੀਂ?
ਹੂੰ ਹੂੰ ਹੂੰ
ਮਤਲਬ ਮਰਦ ਤੇ ਉਹ ਕੰਮ ਸਨ ਸਾਡੇ, ਜਿਹੜੇ ਬੀਬੀਆਂ ਨੇ ਅਹ, ਨਿੱਕੇ ਨਿੱਕੇ ਬੱਚੇ
ਮਤਲਬ ਕਿ ਉਹਨਾਂ ਨੇ ਮਰਦਾਂ ਨਾਲੋਂ ਵੱਧ ਕੇ ਕੰਮ ਕਰਤੇ, ਲੇਕਿਨ ਇਹ ਜਿਹੜੀ ਅੱਜ ਕੱਲ ਦੀ ਨੌਜਵਾਨ ਕੁੜੀਆਂ ਜਿਹੜੀਆਂ ਇਹ GAY ਪਰੇਡ ਵਾਲੇ ਦੱਸਦੇ, ਇਹ ਇਹ ਫਿਰ ਨਵਾਂ
ਵੱਧ ਕੇ ਕੰਮ। ਇਹ ਤਾਂ ਸਾਡੀ ਸਿੱਖੀ ਨੂੰ ਸਿਰਫ ਨਾਸ ਕਰਨ ਵਾਸਤੇ, ਹੋਰ ਕੁਝ ਨਹੀਂ ਇਹਨਾਂ ਦੇ ਪੱਲੇ।
ਇਹਦੇ ਪਿੱਛੇ ਸਾਜ਼ਿਸ਼ ਕਿਹਦੀ ਹੈਗੀ ਹੈ? ਕੌਣ ਲੋਕ ਜੀ?
ਇਹ ਸਾਰੀ ਸਰਕਾਰ ਦੀ ਹੈ। ਹੁਣ ਉਹ ਬਾਹਰ ਦੇ ਮੁਲਕ ਅਮਰੀਕਾ ਵਾਲੇ ਨੇ ਬੰਦ ਨਹੀਂ ਇਸ ਚੀਜ਼ ਨੂੰ ਕੀਤਾ ਬਈ ਇਹ ਚੀਜ਼ ਨਹੀਂ ਚਾਹੀਦੀ।
ਭਾਈ ਗੁਲਜ਼ਾਰ ਸਿੰਘ ਜੀ ਕਹਿੰਦੇ ਵੀ ਇਹਨਾਂ ਨੂੰ ਮਾਨਤਾ ਦਿੱਤੀ ਹੈ ਸਰਕਾਰ ਨੇ ਵੀ ਤੁਸੀਂ ਰਹਿ ਸਕਦੇ ਹੋ ਵੱਖਰੇ
ਵੇਖੋ ਜੀ, ਸਾਡੀ ਸਰਕਾਰ ਨੇ ਦਿੱਤੀ ਹੈ, ਬਾਹਰ ਨਹੀਂ ਪਏ ਦਿੰਦੇ।
ਜੀ।
ਇਹ ਕਿ ਇੱਥੇ ਦੇ ਸਿਆਪਾ ਹੈ ਸਾਰਾ। ਇਹ ਸਰਕਾਰਾਂ ਖੁਦ ਅਹ, ਕੰਜਰਾਂ ਦੀਆਂ ਸਰਕਾਰਾਂ ਨੇ।
ਕਹਿੰਦੇ ਵੀ ਮੁ- ਅਹ ਜਿਹੜਾ ਨੌ- ਅਹ ਲੜਕਾ ਲੜਕੇ ਨਾਲ ਸ਼ਾਦੀ ਕਰ ਸਕਦਾ ਹੈ, ਜਿਹੜੀ ਲੜਕੀ ਲੜਕੀ ਨਾਲ ਸ਼ਾਦੀ ਕਰ ਸਕਦੀ ਹੈ, ਇਸ ਤਰ੍ਹਾਂ ਦਾ ਹੈ।
ਹਾਂਜੀ ਹਾਂਜੀ, ਉਹ ਚੀਜ਼ ਉਹ ਹੀ ਹੈ ਨਾ, ਹੈ ਕੰਜਰਖਾਨਾ, ਨਾ ਇਹਨਾਂ ਬਦਲਿਆ।
ਹੂੰ ਹਾਂ ਜੀ
ਅੱਗੇ ਕੰਜਰੀਆਂ ਹੁੰਦੀਆਂ ਹਨ, ਅਜੇ ਹੁਣ ਤੇ ਮੁੱਕ ਗਿਆ ਕੰਮ।
ਜੀ
ਆ ਦਿੱਲੀ ਦੇ ਵਿੱਚ ਬਹੁਤ ਕੰਜਰ ਹੁੰਦੇ ਹਨ ਲੋਕ, ਹੁਣ ਤੇ ਪਤਾ ਨਹੀਂ ਮੁੱਕ ਗਏ ਨੇ।
ਹੂੰ
ਮੈਂ ਨਿੱਕਾ ਹੁੰਦਾ ਸੁਣਦਾ ਵੀ ਬਹੁਤ ਕੰਜਰ।
ਜੀ ਜੀ
ਉਹ ਕੰਜਰਾਂ ਦਾ ਪੇਸ਼ਾ ਹੀ ਹੈ।
ਹੂੰ
ਇਹ ਇੱਕ ਕੰਜਰਪੁਣਾ ਬੜਾ ਤਗੜਾ, ਤੇ ਕੰਜਰਪੁਣੇ ਦੇ ਵਿੱਚ ਅਸੀਂ ਵੀ ਘੇਰੇ ਵਿੱਚ ਆਈ ਜਾਂਦੇ ਹਾਂ।
ਹੂੰ
ਸਾਨੂੰ ਸਰਕਾਰ ਨੇ ਇਹੋ ਜਿਹੇ ਸਾਧਨ ਇਹੋ ਜਿਹੇ ਦਿੱਤੇ, ਤੁਹਾਨੂੰ ਦੱਸਾਂ ਸਾਡੀ ਕੁਰਬਾਨੀ ਕਿੰਨੀ ਹੈ।
ਹੂੰ
ਸਾਡੇ ਮਰਦ ਬੀਬੀਆਂ ਬਣ ਕੇ ਛੋਟੇ ਛੋਟੇ ਬੱਚੇ ਬ- ਲੈ ਕੇ ਗੋਦੀਆਂ 'ਚ ਹ- ਆਪਣੇ ਹਾਰ ਪਵਾ ਕੇ ਡੱਕਰੇ, ਤੇ ਤਾਂ ਵੀ ਭਾਣਾ ਮਿੱਠਾ ਕਰਕੇ ਮੰਨਿਆ।
ਜੀ ਹੂੰ
ਉਹ ਉਹ ਮਰਦ ਤੇ ਉਹ ਉਹਨਾਂ ਮਰਦਾਂ ਤੋਂ ਉੱਤੇ ਗੱਲ ਸਾਨੂੰ ਵਿਖਾ ਛੱਡੀ।
ਜੀ ਜੀ
ਪਰ ਇਹ ਜਿਹੜੀ ਗਲਤ ਹੈ ਕੰਮ ਜਿਹੜਾ ਇਹ ਕਰ ਰਹੇ ਨੇ ਨਾ, ਉਹ ਨਾ ਤੇ ਅਕਾਲ ਪੁਰਖ ਨੂੰ ਚੰਗਾ ਲੱਗਦਾ, ਨਾ ਸਾਨੂੰ ਚੰਗਾ ਲੱਗਦਾ।
ਹੂੰ ਹੂੰ
ਮਰਿਆਦਾ ਦੇ ਸਿੱਖ ਨੂੰ ਉਹਨੂੰ ਬਿਲਕੁਲ।
ਇੱਥੇ ਅਹ, ਭਾਈ ਗੁਲਜ਼ਾਰ ਸਿੰਘ ਜੀ, ਸਵਾਲ ਹੈ ਕਿ ਜਿਵੇਂ ਅੰਮ੍ਰਿਤਸਰ ਇੱਕ ਗੁਰੂ ਦੀ ਨਗਰੀ ਹੈ, ਨਾ ਇਹਨਾਂ ਨੂੰ ਲੁਧਿਆਣਾ ਦੱਸਿਆ, ਨਾ ਇਹਨਾਂ ਨੂੰ ਜਲੰਧਰ ਦੱਸਿਆ, ਅੰਮ੍ਰਿਤਸਰ ਹੀ ਰੱਖਿਆ।
ਹਾਂਜੀ ਹਾਂਜੀ, ਵੇਖੋ ਜੀ, ਗੱਲ ਤੇ ਸਾਰੀ ਇੱਥੇ ਹੀ ਸਾਡੀ ਨਿਬੜਨੀ ਹੈ ਨਾ।
ਹੂੰ
ਹਰਮੰਦਰ ਸਾਹਿਬ ਸਾਡਾ ਸ਼੍ਰੋਮਣੀ ਹੈ ਅਸਥਾਨ ਗੁਰੂ ਦਾ।
ਜੀ ਜੀ
ਜੇ ਇੱਥੇ ਹੋ ਗਿਆ ਵੀ ਅਸੀਂ ਚੁੱਪ ਕਰ ਰਹੇ, ਜੇ ਇੱਥੇ ਇਹ ਕੁਛ ਹੋ ਜਾਏ ਤੇ ਸਾਡੇ ਪੱਲੇ ਕੀ ਹੈ ਫਿਰ?
ਹੂੰ ਜੀ
ਇੱਥੇ ਤੇ ਸਾਨੂੰ ਮਰ ਜਾਣਾ ਚਾਹੀਦਾ।
ਹੂੰ
ਇਹੋ ਜਿਹਾ ਕੰਮ ਸਾਨੂੰ ਪੰਜਾਬ ਦੇ ਵਿੱਚ ਹੀ ਨਹੀਂ ਇਹ ਕੰਮ ਸਾਨੂੰ ਵਾਰਾ ਖਾਂਦਾ, ਨਾ ਕਰਨ ਦੇਣਾ।
ਹੂੰ ਜੀ।
ਇਹ ਬਿਲਕੁਲ ਅਹ, ਸਿੱਖੀ ਅਸੂਲ ਤੇ, ਗੁਰੂ ਪੀਰਾਂ ਤੇ ਇਹ ਨਹੀਂ ਠੀਕ, ਇਹ ਖਰਾ ਨਹੀਂ ਉਤਰਦਾ।
ਹੂੰ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ ਹੈ, ਜਿਹੜੀ GAY ਪਰੇਡ ਸੀਗੀ ਅੰਮ੍ਰਿਤਸਰ ਦੇ ਵਿੱਚ ਹੋਣੀ ਸੀਗੀ, ਲੇਕਿਨ ਰੱਦ ਤਾਂ ਹੋ ਗਈ ਹੈ, ਲੇਕਿਨ ਤੁਸੀਂ ਸੰਗਤਾਂ ਨੂੰ ਸੁਨੇਹਾ ਦਿੱਤਾ ਹੈਗਾ।
ਹਾਂਜੀ, ਹਾਂਜੀ, ਹਾਂਜੀ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।